ਸੌਰੀ ਸਟੇਟ ਆਫ ਅਫੇਅਰਸ ਦੇਖੋ ਦੇਸ਼ ਦੀ ਸਰਕਾਰ ਦੇ, ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਐਮਪੀ ਨੇ, ਉਹ ਇੰਟਰੂਡਰ ਦਾ ਪਾਸ ਬਣਵਾਇਆ, ਜਿਹਦੇ ਕਰਕੇ ਦੇਸ਼ ਦੇ ਲੋਕਤੰਤਰ ਤੇ ਹਮਲਾ ਹੋਇਆ ਵਿਅਕਤੀ ਕਰਕੇ, ਜਿਹਨੂੰ ਐਂਡੋਰਸ ਬੀਜੇਪੀ ਐਮਪੀ ਨੇ ਕੀਤਾ ਸੀਗਾ, ਉਸ ਬੀਜੇਪੀ ਐਮਪੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਲੇਕਿਨ 142 ਐਮਪੀ ਸਸਪੈਂਡ ਕਰ ਦਿੱਤੇ ਗਏ ਹੈ, ਜਿਨ੍ਹਾਂ ਨੇ ਮਹਿਜ਼ ਲੋਕਾਂ ਦੀ ਆਵਾਜ਼ ਚੱਕੀ ਸੀਗੀ ਵੀ ਹੋਮ ਮਿਨਿਸਟਰ ਸਾਹਿਬ ਬਿਆਨ ਦਿਓ ਫਲੋਰ ਆਫ the house ਤੇ, ਪ੍ਰਧਾਨ ਮੰਤਰੀ ਸਾਹਿਬ ਬਿਆਨ ਦਿਓ ਫਲੋਰ ਆਫ the house ਤੇ, ਤੇ ਇਹ ਤੇ ਇੱਕ ਡਿਟੇਲਡ ਚਰਚਾ ਹੋਣੀ ਚਾਹੀਦੀ ਹੈ। ਇਸ ਕਾਰਨ ਕਰਕੇ 142 ਐਮਪੀਜ਼, ਇਹ ਅਨਪ੍ਰੈਸੀਡੈਂਟਡ ਹੈ, 142 ਐਮਪੀਜ਼ ਨੂੰ ਸਸਪੈਂਡ ਕੀਤਾ ਗਿਆ ਮਹਿਜ਼ ਇੱਕ ਵਿੰਟਰ ਸੈਸ਼ਨ ਦੇ ਵਿੱਚ, ਇੱਕ ਵਿੰਟਰ ਸੈਸ਼ਨ ਦੇ ਵਿੱਚ। ਤੇ ਭਾਰਤੀ ਜਨਤਾ ਪਾਰਟੀ ਦੀ ਇਹ ਜਿਹੜੀ ਆਦਤ ਹੈ ਅਨਪ੍ਰੈਸੀਡੈਂਟਡ ਕਰਨ ਦੀ, ਫਿਰ ਚਾਹੇ ਉਹ ਗਲਤ ਹੋਵੇ, ਚਾਹੇ ਲੋਕਤੰਤਰ ਦੇ ਖਿਲਾਫ ਹੋਵੇ, ਇਹ ਕਰਦੇ ਜ਼ਰੂਰ ਹੈ। ਸੋ ਮੇਰਾ ਬੀਜੇਪੀ ਨੂੰ ਸਵਾਲ ਹੈ, ਕਿਉਂਕਿ ਬੀਜੇਪੀ ਦੇ ਮਿਨਿਸਟਰ ਹੀ ਇਹ ਮੋਸ਼ਨ ਲੈ ਕੇ ਆਏ ਸੀਗੇ ਐਮਪੀਜ਼ ਦੀ ਸਸਪੈਂਸ਼ਨ ਦਾ, ਤੇ ਬੀਜੇਪੀ ਐਮਪੀ ਜਿਹੜੇ ਹੈਗੇ ਹੈ, ਜਿਨ੍ਹਾਂ ਨੇ ਪਾਸ ਬਣਵਾਇਆ ਹੈ, ਉਹਨਾਂ ਦੀ ਸਸਪੈਂਸ਼ਨ ਕਦੋਂ ਹੋਊਗੀ ਜੀ? ਉਹਨਾਂ ਦੀ ਮੈਂਬਰਸ਼ਿਪ ਕੈਂਸਲ ਕਦੋਂ ਹੋਊਗੀ? ਇਨਕੁਆਇਰੀ ਕਦੋਂ ਹੋਊ ਉਹਨਾਂ ਖਿਲਾਫ? ਉਹਨਾਂ ਖਿਲਾਫ ਪਰਚਾ ਕਦੋਂ ਹੋਊਗਾ? ਅਰੈਸਟ ਕਦੋਂ ਹੋਣਗੇ? ਇੰਟਰੋਗੇਸ਼ਨ ਕਦੋਂ ਹੋਊਗੀ? ਕਾਰਵਾਈ ਕਦੋਂ ਤੱਕ ਮੁਕੰਮਲ ਹੋਊਗੀ? ਉਹ ਤੇ ਕੋਈ ਜਵਾਬ ਨਹੀਂ। ਬੀਜੇਪੀ ਦੇ ਲੀਡਰਸ ਮੋਸ਼ਨ ਤਾਂ ਲੈ ਕੇ ਆ ਸਕਦੇ ਆ ਵੀ ਆਪੋਜੀਸ਼ਨ ਐਮਪੀਜ਼ ਨੂੰ ਸਸਪੈਂਡ ਕਰੋ, ਆਪੋਜੀਸ਼ਨ ਤੇ ਬੋਲ ਸਕਦੇ ਆ, ਆਪੋਜੀਸ਼ਨ ਐਮਪੀਜ਼ ਤੇ ਬੋਲ ਸਕਦੇ ਆ, ਮੋਦੀ ਸਾਹਿਬ ਇੰਟਰਵਿਊ ਦੇ ਸਕਦੇ ਆ ਅਖਬਾਰਾਂ ਨੂੰ, ਹੋਮ ਮਿਨਿਸਟਰ ਅਮਿਤ ਸ਼ਾਹ ਸਾਹਿਬ ਇੰਟਰਵਿਊ ਦੇ ਸਕਦੇ ਟੀਵੀ ਚੈਨਲਸ ਨੂੰ ਇਹੀ ਦਿਨਾਂ ਦੇ ਵਿੱਚ, ਲੇਕਿਨ ਉਹਨਾਂ ਕੋਲ ਟਾਈਮ ਨਹੀਂ ਸੀਗਾ ਦੇਸ਼ ਨੂੰ ਜਵਾਬ ਦੇਣ ਦਾ, ਦੇਸ਼ ਦੇ ਐਮਪੀਜ਼ ਨੂੰ ਜਵਾਬ ਦੇਣ ਦਾ। ਤੇ ਜਿਹੜੀ ਜ਼ਿੰਮੇਵਾਰੀ ਹੈ ਉਹਨਾਂ ਦੀ ਤੇ ਜਿਹੜੀ ਅਕਾਊਂਟੇਬਿਲਿਟੀ ਹੈ, ਜਵਾਬਦੇਹੀ ਹੈ ਲੋਕਾਂ ਪ੍ਰਤੀ, ਉਹਨੂੰ ਭੁਲਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਮੈਂ ਇਹਨਾਂ ਨੂੰ ਇੱਕੋ ਗੱਲ ਪੁੱਛੂੰਗਾ ਵੀ ਇਹ ਬੋਲਣਾ ਕਿਉਂ ਨਹੀਂ ਚਾਹੁੰਦੇ ਇਸ਼ੂ ਤੇ? ਮੋਦੀ ਸਾਹਿਬ ਜਦੋਂ ਮਨੀਪੁਰ ਦਾ ਇਸ਼ੂ ਹੋਇਆ ਸੀਗਾ, ਲਾਅ ਐਂਡ ਆਰਡਰ the issue ਸੀਗਾ, ਉਦੋਂ ਵੀ 79 ਦਿਨਾਂ ਦਾ, there was a delay of 79 days। ਜਦੋਂ ਮੋਦੀ ਸਾਹਿਬ ਨੇ ਬਿਆਨ ਦਿੱਤਾ ਤਾਂ ਉਦੋਂ already 79 days had passed by। ਦੂਜੀ ਗੱਲ, ਇਹਨਾਂ ਨੇ ਜਦੋਂ ਆਪਣਾ ਮਨੀਪੁਰ ਜਾਣਾ ਜ਼ਰੂਰੀ ਸੀਗਾ, ਉਦੋਂ ਮਨੀਪੁਰ ਤਾਂ ਇਹ ਗਏ ਨਹੀਂ, ਲੇਕਿਨ ਮੋਦੀ ਸਾਹਿਬ ਰਾਜਸਥਾਨ ਜ਼ਰੂਰ ਗਏ। ਉਦੋਂ ਵੀ ਡਿਲੇ ਸੀਗਾ ਚਰਚਾ ਦੇ ਵਿੱਚ on the floor of the house, parliament ਦੇ ਵਿੱਚ, ਹੁਣ ਵੀ ਡਿਲੇ ਹੈਗਾ। ਸੋ ਬੀਜੇਪੀ ਇਹ ਜਿਹੜਾ ਸਿਕਿਉਰਿਟੀ ਬ੍ਰੀਚ ਹੈ, ਦੇਸ਼ ਦੇ ਲੋਕਤੰਤਰ ਤੇ ਹਮਲਾ ਹੈ, ਇਹਨੂੰ ਅੰਡਰ ਐਸਟੀਮੇਟ ਕਰਨਾ ਛੱਡ ਦੇ, ਲੋਕਾਂ ਦੇ ਨੁਮਾਇੰਦਿਆਂ ਦੀ ਸੇਫਟੀ ਨੂੰ ਅੰਡਰ ਐਸਟੀਮੇਟ ਕਰਨਾ ਛੱਡ ਦੇ ਤੇ ਇਸ ਇਸ਼ੂ ਨੂੰ ਪ੍ਰਾਇਓਰਿਟੀ ਬਣਾਇਆ ਜਾਵੇ। ਇੱਕ ਐਮਪੀ ਦੇ ਸਵਾਲ ਜਵਾਬ ਤੇ ਇੱਕ ਐਮਪੀ ਨੂੰ ਐਕਸਪੋਜ਼ ਹੋਣ ਤੋਂ ਬਚਾਉਣ ਲਈ 142 ਐਮਪੀ ਸਸਪੈਂਡ ਕੀਤੇ ਗਏ ਐ ਵੀ ਕਦੇ ਉਹਨੂੰ ਨਾ ਸਵਾਲ ਜਵਾਬ ਹੋ ਜਾਣ, ਕਦੇ ਉਹ ਨਾ ਐਕਸਪੋਜ਼ ਹੋ ਜੇ। ਅਸੀਂ ਇੰਨੀ ਗੱਲ ਜਾਣਨਾ ਚਾਹੁੰਦੇ ਹਾਂ ਵੀ ਬੀਜੇਪੀ ਐਮਪੀ ਨੂੰ ਤਾਂ ਨਾਲ ਦੀ ਨਾਲ ਇਨਵੈਸਟੀਗੇਸ਼ਨ ਜੁਆਇਨ ਕਰਾਉਣੀ ਚਾਹੀਦੀ ਸੀ, ਇੰਟਰੋਗੇਟ ਕਰਨਾ ਚਾਹੀਦਾ ਸੀਗਾ। This is basic procedure. ਤੇ ਉਹਦੇ ਬਾਵਜੂਦ ਇਹ ਚੀਜ਼ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਤੇ ਏਜੰਸੀਜ਼ ਨੇ ਫੋਲੋ ਨਹੀਂ ਕੀਤੀ। ਹੁਣ ਮੈਂ ਦੂਜੀ ਗੱਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਦੇਸ਼ ਦੇ ਲੋਕਾਂ ਦੇ ਸਵਾਲ ਸੀਗੇ ਇਹ ਵੀ ਚਰਚਾ ਹੋਵੇ ਤੇ ਹੋਮ ਮਿਨਿਸਟਰ ਸਾਹਿਬ, ਪੀਐਮ ਸਾਹਿਬ ਬੋਲਣ, ਕਿਉਂਕਿ ਦੇਸ਼ ਦੇ ਲੋਕ ਕਹਿ ਰਹੇ ਹੈ ਵੀ ਜੇ ਦੇਸ਼ ਦੀ ਸਭ ਤੋਂ ਸੇਫੈਸਟ ਬਿਲਡਿੰਗ, ਸਭ ਤੋਂ secure building Parliament, which is our temple of democracy, ਜੇ ਉੱਥੇ ਸਾਡੇ ਨੁਮਾਇੰਦੇ ਸੇਫ ਨਹੀਂ, ਐਮਪੀ ਸੇਫ ਨਹੀਂ, ਜਿਨ੍ਹਾਂ ਕੋਲੇ ਸਿਕਿਉਰਿਟੀਜ਼ ਹੁੰਦੀਆਂ, ਤੇ ਅਸੀਂ ਦੇਸ਼ ਦੇ ਜਿਹੜੇ ਸਿਟੀਜ਼ਨਸ ਹੈ, ਅਸੀਂ ਕਿਵੇਂ ਸੇਫ ਮਹਿਸੂਸ ਕਰੀਏ? ਅਸੀਂ ਕਿਵੇਂ ਆਪਦੇ ਆਪ ਨੂੰ ਮਹਿਫੂਜ਼ ਮਹਿਸੂਸ ਕਰੀਏ? ਤੇ ਜਿਹੜੇ ਐਮਪੀਜ਼ ਨੂੰ ਸਸਪੈਂਡ ਕੀਤਾ ਹੈ ਅਨਪ੍ਰੈਸੀਡੈਂਟਡ ਤਰੀਕੇ ਨਾਲ, ਜੋ ਪਹਿਲਾਂ ਕਦੇ ਨਾ ਹੋਇਆ ਸੀਗਾ, ਨਾ ਕਿਸੇ ਨੇ ਦੇਖਿਆ ਸੀ, ਨਾ ਕਦੇ ਸੁਣਿਆ ਸੀਗਾ। ਮੈਂ ਇਹਨਾਂ ਨੂੰ ਕਹੂੰਗਾ, ਯਾਦ ਕਰਾਊਂਗਾ, ਇਹ ਲੋਕਾਂ ਦੇ ਨੁਮਾਇੰਦੇ ਹੈ, ਵੋਟਾਂ ਇਹਨਾਂ ਨੂੰ ਮਿਲੀਆਂ ਤਾਂ ਕਰਕੇ ਆਏ ਹੈ। ਇਹ ਆਪਦੇ ਵੋਟਰਾਂ ਦੀ ਆਵਾਜ਼ ਨੇ, ਆਪਦੀ ਕੰਸਟੀਚੁਐਂਸੀ ਦੀ ਆਵਾਜ਼ ਨੇ ਤੇ ਕੁਛ ਆਪਦੇ ਸੂਬੇ ਦੀ ਆਵਾਜ਼ ਅੱਗੇ ਰੱਖਦੇ ਹੈ। ਤੇ ਜਦੋਂ ਇਹ ਐਮਪੀਜ਼ ਨੂੰ ਸਸਪੈਂਡ ਕਰਦੇ ਹੈ ਚਰਚਾ ਡਿਮਾਂਡ ਕਰਨ ਲਈ, ਬਿਆਨ ਡਿਮਾਂਡ ਕਰਨ ਲਈ, ਉਦੋਂ ਇਹ ਲੋਕਾਂ ਦੀ ਆਵਾਜ਼ ਨੂੰ ਸਸਪੈਂਡ ਕਰਦੇ ਹੈ, ਇਹ ਵੋਟਰਸ ਦੀ ਆਵਾਜ਼ ਨੂੰ ਸਸਪੈਂਡ ਕਰਦੇ ਆ ਤੇ ਲੋਕਤੰਤਰ ਨੂੰ ਸਸਪੈਂਡ ਕਰਦੇ ਆ। ਮੈਂ ਇਹੀ ਗੱਲ ਪੁੱਛੂੰਗਾ ਇਹਨਾਂ ਨੂੰ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਕਿਉਂ ਆਪੋਜੀਸ਼ਨ ਲੈਸ ਪਾਰਲੀਮੈਂਟ ਚਾਹੁੰਦੀ ਹੈ? ਆਪੋਜੀਸ਼ਨ ਮੁਕਤ ਪਾਰਲੀਮੈਂਟ ਕਰਤੀ ਇਹਨਾਂ ਨੇ ਤਾਂ। ਹੁਣ ਉਹਦੇ ਪਿੱਛੇ ਦੋ ਕਾਰਨ ਹੈ। They are trying to kill two birds with one stone. ਪਹਿਲੀ ਬਰਡ ਤਾਂ ਜੀ ਇਹ ਹੈ, ਪਹਿਲਾ ਆਬਜੈਕਟਿਵ ਤਾਂ ਇਹ ਹੈ ਵੀ ਜਿਹੜਾ ਇੰਡੀਆ ਬਲਾਕ ਹੈ, ਉਹਨੂੰ ਟਾਰਗੇਟ ਕੀਤਾ ਜਾਵੇ। ਇੰਡੀਆ ਬਲਾਕ ਦੇ 50% ਐਮਪੀਜ਼, 50% ਐਮਪੀਜ਼ ਜਿਹੜੇ ਹੈ ਉਹ ਟਾਰਗੇਟ ਹੋਏ ਹੈ ਸਸਪੈਂਸ਼ਨ ਦੇ ਥਰੂ। ਸਾਡੀ ਸਟਰੈਂਥ ਬਾਈ 50% ਰਾਜ ਸਭਾ 'ਚ ਘਟੀ ਤੇ ਬਾਈ 33% ਲੋਕ ਸਭਾ ਦੇ ਵਿੱਚ ਘਟੀ ਹੈ। ਹੁਣ ਮੇਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਸਵਾਲ ਇਹ ਹੈ ਕਿ ਪਹਿਲਾਂ ਤਾਂ ਇੰਡੀਆ ਬਲਾਕ ਤੁਸੀਂ ਟਾਰਗੇਟ ਕਰ ਲਏ ਤੇ ਦੂਜਾ ਕਿਉਂਕਿ ਇਹ ਐਮਪੀਜ਼ ਆਪੋਜੀਸ਼ਨ ਦੇ ਡਿਮਾਂਡ ਕਰ ਰਹੇ ਸੀ ਵੀ ਚਰਚਾ ਹੋਣੀ ਜ਼ਰੂਰੀ ਹੈ, ਜਿਹੜੇ ਇੰਪੈਂਡਿੰਗ ਬਿਲਸ ਹੈ, ਜ਼ਰੂਰੀ ਬਿਲਸ ਹੈ, ਤੇ ਇਹਨਾਂ ਨੇ ਡਿਸੈਂਟ ਨੂੰ ਵੀ ਸਾਈਡਲਾਈਨ ਕਰਤਾ, ਸਾਰੀ ਆਪੋਜੀਸ਼ਨ ਨੂੰ ਸਾਈਡਲਾਈਨ ਕਰਤਾ, ਉਹਨਾਂ ਨੂੰ ਸਸਪੈਂਡ ਕਰਕੇ ਹੁਣ ਨਾ ਬਿੱਲ ਤੇ ਕੋਈ ਚਰਚਾ ਹੋਊਗੀ, ਨਾ ਕੋਈ ਉਹ ਤੇ ਕੰਸਰਨ ਜ਼ਾਹਿਰ ਹੋਣਗੇ, ਨਾ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜੋ ਅੱਗੇ ਕਰਦੀ ਹੈ, ਨਾ ਡਿਬੇਟ ਹੋਊਗੀ, ਨਾ ਡਿਸਕਸ਼ਨ ਹੋਊਗੀ, ਨਾ ਚਰਚਾ ਹੋਊਗੀ ਤੇ ਨਾ ਲੋਕਾਂ ਨੂੰ ਪਤਾ ਲੱਗੂ ਬਿੱਲਾਂ ਦੇ ਵਿੱਚ ਕੀ ਹੈ। ਸੋ ਬੀਜੇਪੀ ਦੇ ਆਹ ਦੋ ਮੇਜਰ ਆਬਜੈਕਟਿਵ ਸੀਗੇ, ਇੰਡੀਆ ਬਲਾਕ ਨੂੰ ਟਾਰਗੇਟ ਕਰਨਾ ਤੇ ਮੇਕ ਸ਼ੋਰ ਕਰਨਾ ਕਿ ਜਿਹੜੇ ਬਿਲਸ ਤੇ ਚਰਚਾ ਜਿਹੜੀ ਹੋਣੀ ਜ਼ਰੂਰੀ ਸੀਗੀ, ਜਿਹੜੇ ਬਿੱਲ ਤੇ ਸਵਾਲ ਖੜੇ ਕਰ ਰਹੀ ਸੀ ਆਪੋਜੀਸ਼ਨ ਦੇ ਐਮਪੀਜ਼, ਉਹਨੂੰ ਵੀ to put it to rest, ਤਾਂ ਕਿ ਉਹ ਸਵਾਲ ਜਵਾਬ ਨਾ ਹੋਣ, ਉਹ ਡਿਸੈਂਟ ਨੂੰ ਕ੍ਰਸ਼ ਕਰ ਦਿੱਤਾ ਜਾਵੇ। ਤੇ ਮੋਦੀ ਸਾਹਿਬ ਨੇ ਕੁਝ ਬਿਆਨ ਦਿੱਤੇ ਹੈ ਲੇਟਲੀ। ਮੋਦੀ ਸਾਹਿਬ ਕਹਿੰਦੇ, "We need to get into the depth of the matter to find a solution." ਹੁਣ ਮੋਦੀ ਸਾਹਿਬ ਨੂੰ ਮੈਂ ਪੁੱਛੂੰਗਾ ਵੀ ਡੈਪਥ ਆਫ the matter, ਤੁਸੀਂ ਗਹਿਰਾਈ ਦੇ ਵਿੱਚ ਜਾਓਗੇ ਕਿਵੇਂ, ਜਿੰਨਾ ਚਿਰ ਬੀਜੇਪੀ ਐਮਪੀ ਨੂੰ ਪ੍ਰੋਸੀਕਿਊਟ ਹੀ ਨਹੀਂ ਕੀਤਾ ਜਾਂਦਾ? ਕਿਉਂਕਿ it's already been more than 4 to 5 days, ਉਹਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਦੇ ਐਮਪੀ ਨੂੰ ਨਾ ਤਾਂ ਸਵਾਲ ਕੀਤਾ ਗਿਆ ਹੈ, ਤੇ ਤੁਹਾਡੇ ਐਮਪੀਜ਼, ਤੁਹਾਡੇ ਲੀਡਰਸ ਆਪੋਜੀਸ਼ਨ ਦੇ 142 ਐਮਪੀਜ਼ ਤੇ ਤਾਂ ਕਮੈਂਟ, ਟਿੱਕਾ ਟਿੱਪਣੀ ਕਰ ਰਹੇ ਹੈ, ਲੇਕਿਨ ਆਪਦੇ ਇੱਕ ਐਮਪੀ ਤੇ ਤਾਂ ਕਰ ਲੈਣ। ਕਿਉਂਕਿ ਤੁਸੀਂ ਦੇਖੋ, ਦਸੰਬਰ 13 ਦੇ ਦਿਨ ਇਹ ਵਾਕਾ ਹੋਇਆ ਹੈ। ਪਾਰਲੀਮੈਂਟ ਦੇ ਵਿੱਚ ਇਹ ਵਾਕਾ ਹੋਇਆ, 13 ਦਸੰਬਰ ਨੂੰ ਦੇਸ਼ ਦੇ ਲੋਕਤੰਤਰ ਤੇ ਹਮਲਾ ਹੋਇਆ ਤੇ ਐਗਜ਼ੈਕਟਲੀ 22 ਸਾਲ ਪਹਿਲਾਂ ਸਿਮਿਲਰ ਇਨਸੀਡੈਂਟ ਹੋਇਆ ਸੀਗਾ, ਪਾਰਲੀਮੈਂਟ ਤੇ ਅਟੈਕ ਹੋਇਆ ਸੀਗਾ। 13 ਦਸੰਬਰ ਨੂੰ ਤਾਂ ਸਿਕਿਉਰਿਟੀ ਬੀਫਡ ਅਪ ਹੋਣੀ ਚਾਹੀਦੀ ਸੀ, ਟਾਈਟ ਸਿਕਿਉਰਿਟੀ ਹੋਣੀ ਚਾਹੀਦੀ ਸੀ, ਤੇ ਉਹਦੇ ਬਾਵਜੂਦ ਜੇ ਇਨਸੀਡੈਂਟ ਹੁੰਦਾ ਹੈ ਤੇ ਹੁੰਦਾ ਵੀ ਕਿੱਥੇ? ਨਵੀਂ ਪਾਰਲੀਮੈਂਟ ਬਿਲਡਿੰਗ ਦੇ ਵਿੱਚ, ਜਿਹਨੂੰ ਬੀਜੇਪੀ ਕਹਿ ਰਹੀ ਸੀ ਬਹੁਤ ਵਧੀਆ ਹੈ, ਬਹੁਤ ਸੇਫ ਹੈ, ਬਹੁਤ ਸਿਕਿਉਰ ਹੈ, this is perfect in every possible manner। ਤੇ ਮੈਂ ਹੁਣ ਬੀਜੇਪੀ ਨੂੰ ਇੰਨੀ ਗੱਲ ਪੁੱਛੂੰਗਾ ਕਿ ਇਤਿਹਾਸ ਸਾਡੇ ਪਹਿਲੇ ਨਵੀਂ ਪਾਰਲੀਮੈਂਟ ਬਿਲਡਿੰਗ ਦੇ ਸੈਸ਼ਨ ਨੂੰ ਕਿਵੇਂ ਯਾਦ ਕਰੂਗਾ? ਤੇ ਜੇ ਤੁਹਾਡਾ ਫੇਲਿਅਰ ਨਹੀਂ, ਤੁਹਾਡੀ ਏਜੰਸੀਜ਼ ਦਾ ਫੇਲਿਅਰ ਨਹੀਂ, ਤੁਸੀਂ ਜੇ ਹੁਣ ਡਿਬੇਟ ਤੋਂ, ਚਰਚਾ ਤੋਂ, ਸਟੇਟਮੈਂਟਸ ਤੋਂ ਭੱਜ ਰਹੇ ਹੋ, ਇਹ ਤੁਹਾਡਾ ਫੇਲਿਅਰ ਨਹੀਂ, ਤਾਂ ਫਿਰ ਇਹ ਹੋਰ ਹੈ ਕੀ? ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਮੈਂ ਇੱਕ ਹੋਰ ਚੀਜ਼ ਪੁੱਛੂੰਗਾ। ਮੋਦੀ ਸਾਹਿਬ ਨੇ ਕਿਹਾ ਹੈ ਵੀ protesting should be avoided, protesting should be avoided। ਮੈਂ ਕਹੂੰਗਾ ਵੀ ਜੇਟਲੀ ਸਾਹਿਬ ਨੂੰ ਤੇ ਉਹਨਾਂ ਦੇ ਬਿਆਨਾਂ ਨੂੰ ਮੋਦੀ ਸਾਹਿਬ ਯਾਦ ਕਰਨ। ਜੇਟਲੀ ਸਾਹਿਬ ਨੇ ਕਿਹਾ ਸੀਗਾ, "Disrupting is a form of expression which is essential to democracy." ਵੀ ਧਰਨਾ ਦੇਣਾ, ਪੀਸਫੁਲ ਪ੍ਰੋਟੈਸਟ ਕਰਨਾ ਸਾਡੇ ਲੋਕਤੰਤਰ ਦਾ ਅਸੈਂਸ਼ੀਅਲ ਕੰਪੋਨੈਂਟ ਹੈ, ਜ਼ਰੂਰੀ ਹਿੱਸਾ ਸਾਡੇ ਲੋਕਤੰਤਰ ਦਾ। ਤੇ ਆਪਦੇ ਲੀਡਰਾਂ ਦੇ ਬਿਆਨ ਨੂੰ ਵੀ ਭੁੱਲ ਗਏ, ਆਪਦੇ ਲੀਡਰਸ ਦੀ ਸੋਚ, ਆਈਡੀਓਲੋਜੀ ਨੂੰ ਭੁੱਲ ਗਏ। ਦੇਸ਼ ਦੀ ਆਈਡੀਓਲੋਜੀ ਤਾਂ ਬੀਜੇਪੀ ਭੁੱਲੇ ਬਹੁਤ ਚਿਰ ਹੋ ਗਿਆ, ਦੇਸ਼ ਦੇ ਲੋਕਤੰਤਰ ਨੂੰ ਭੁੱਲੇ ਤਾਂ ਬਹੁਤ ਚਿਰ ਹੋ ਗਿਆ। ਲੇਕਿਨ ਮੈਂ ਇਹਨਾਂ ਨੂੰ ਇਹੀ ਗੱਲ ਕਹੂੰਗਾ ਵੀ had it been an opposition MP ਜਿਹਨੇ ਪਾਸ ਬਣਾਇਆ ਹੁੰਦਾ ਤੇ ਉਹ ਵਿਅਕਤੀ ਨੂੰ ਰੈਕਮੈਂਡ ਕੀਤਾ ਹੁੰਦਾ, ਤੇ ਕੀ ਤੁਹਾਨੂੰ ਲੱਗਦਾ ਹੈ 1 ਘੰਟੇ ਤੋਂ ਵੱਧ ਟਾਈਮ ਲੱਗਣਾ ਸੀਗਾ ਉਹ ਐਮਪੀ ਨੂੰ ਵਿੱਚ? ਇੱਥੇ ਤਾਂ ਦਿਨਾਂ ਦਾ ਸਮਾਂ ਲੰਘ ਚੁੱਕਿਆ ਹੈ, it's been days। ਉਹਦੇ ਬਾਵਜੂਦ ਨਾ ਤਾਂ ਪਰਿਵਾਰ ਨੂੰ ਪੁੱਛ ਪੜਤਾਲ ਹੋਈ ਬੀਜੇਪੀ ਐਮਪੀ ਦੇ, ਨਾ ਬੀਜੇਪੀ ਐਮਪੀ ਨੂੰ, ਤੇ ਨਾ ਤਾਂ ਡਿਬੇਟਾਂ ਦੇ ਵਿੱਚ ਬੀਜੇਪੀ ਦੇ ਬੁਲਾਰੇ, ਨਾ ਹੀ ਇਹਨਾਂ ਦੇ ਲੀਡਰ ਅੱਗੇ ਆ ਰਹੇ ਇਸ ਮੁੱਦੇ ਤੇ। ਤੇ had it been an opposition MP, ਇਹਨੂੰ ਇਸ਼ੂ ਵੀ ਬਣਾਉਣਾ ਸੀਗਾ, ਇਹਨਾਂ ਦੇ ਲੀਡਰਾਂ ਨੇ ਸਟੇਟਮੈਂਟਸ ਵੀ ਦੇਣੀਆਂ ਸੀਗੀਆਂ, ਮੋਦੀ ਸਾਹਿਬ ਨੇ on the floor of the house ਬੋਲਣਾ ਵੀ ਸੀਗਾ ਤੇ ਬਵਾਲ ਵੀ ਬਹੁਤ ਵੱਡਾ ਹੋਣਾ ਸੀਗਾ। But because it's a BJP MP, ਤੇ ਭਾਰਤੀ ਜਨਤਾ ਪਾਰਟੀ ਚੁੱਪ ਹੈ। ਸਾਇਲੈਂਸ ਦਾ, ਇਹ ਚੁੱਪੀ ਦਾ ਕਾਰਨ ਕੀ ਹੈ, ਇਹਦੇ ਪਿੱਛੇ ਵਜ੍ਹਾ ਕੀ ਹੈ, ਵੀ ਬੀਜੇਪੀ ਦੀ ਜਿਹੜੀ ਸਰਕਾਰ, ਉਹਨੂੰ ਕਲੈਰੀਫਾਈ ਕਰਨਾ ਚਾਹੀਦਾ ਹੈ। ਤੇ ਮੈਂ ਇੰਨੀ ਗੱਲ ਹੀ ਕਹੂੰਗਾ ਕਿ ਦੇਸ਼ ਦੇ ਜਦੋਂ ਤੁਸੀਂ ਲੋਕਤੰਤਰ ਨੂੰ ਡੰਡਾ ਤੰਤਰ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਨਾਸ਼ਾਹ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਹੋ, especially when such issues are concerned, the safety of our MPs are concerned, ਜਿਹੜੇ ਲੋਕਾਂ ਦੇ ਨੁਮਾਇੰਦੇ ਹੈ, ਉਦੋਂ ਦੇਸ਼ ਦੇਖਦਾ ਹੈ ਤੇ ਦੇਸ਼ ਇਸ ਚੀਜ਼ ਦਾ ਜਵਾਬ ਦਿੰਦਾ ਹੈ ਤੇ 2024 ਚ ਭਾਰਤੀ ਜਨਤਾ ਪਾਰਟੀ ਨੂੰ ਇਸ ਚੀਜ਼ ਦਾ ਜਵਾਬ ਵੀ ਮਿਲੂ। ਦੇਖੋ, ਵੈਸੇ ਤਾਂ ਜਿਹੜਾ ਸਵਾਲ ਤੁਸੀਂ ਕੀਤਾ ਬੜਾ ਟੌਪਿਕ ਦੇ ਨਾਲ ਰਿਲੇਟਡ ਹੈ, ਲੇਕਿਨ ਮੈਂ ਉਹਦਾ ਜਵਾਬ ਫਿਰ ਵੀ ਦੇ ਦੂੰਗਾ। ਮਜੀਠੀਆ ਸਾਹਿਬ ਨੂੰ ਹੁਣ ਅਪੀਅਰੈਂਸ ਲਈ ਬੁਲਾਇਆ ਸਿੱਟ ਨੇ, ਮਜੀਠੀਆ ਸਾਹਿਬ ਗਏ। ਹੁਣ ਮੇਰੇ ਪਹਿਲਾਂ ਤਾਂ ਮਜੀਠੀਆ ਸਾਹਿਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸਵਾਲ ਹੈ, ਫਿਰ ਆਮ ਆਦਮੀ ਪਾਰਟੀ ਨੂੰ। ਮਜੀਠੀਆ ਸਾਹਿਬ ਇੰਨੀ ਗੱਲ ਦੱਸ ਦੇਣ ਸਾਨੂੰ ਕਿ ਇਹ ਕਹਿ ਰਹੇ ਪੋਲੀਟੀਕਲ ਵੈਂਡੇਟਾ ਹੋਇਆ ਸਾਡੇ ਨਾਲ। ਜੇ ਪੋਲੀਟੀਕਲ ਵੈਂਡੇਟਾ ਹੈ ਤੇ ਫਿਰ ਪਰਚਾ ਖਾਰਜ ਕਿਉਂ ਨਹੀਂ ਕਰਾ ਲਿਆ? ਪਰਚਾ ਕੁਐਸ਼ ਕਰਾ ਲੈਂਦੇ। ਕੁਐਸ਼ਿੰਗ ਦੀ ਪ੍ਰੋਸੀਡਿੰਗ ਤੱਕ ਨਹੀਂ ਇਹਨਾਂ ਨੇ ਇਨੀਸ਼ੀਏਟ ਕੀਤੀ। ਦੂਜੀ ਗੱਲ, ਜਿਹੜੀ ਬੇਲ ਹੈ ਮਜੀਠੀਆ ਸਾਹਿਬ ਦੀ, ਉਹ 6 ਮਹੀਨੇ ਅੰਦਰ ਲਾ ਕੇ ਹੋਈ ਸੀਗੀ। ਸਾਡੀ ਸਰਕਾਰ ਵੇਲੇ ਡਿਸਮਿਸ ਹੋਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆਏ।
ਤੀਜੀ ਗੱਲ, ਇਹ ਜਿਹੜਾ ਆਰਡਰ ਦਾ ਜ਼ਿਕਰ ਕਰਦੇ ਆ ਹਾਈ ਕੋਰਟ ਦਾ, ਵੀ ਹਾਈ ਕੋਰਟ ਨੇ ਜੀ ਆਹ ਕਿਹਾ ਆਰਡਰ ਦੇ ਵਿੱਚ, ਮੈਂ ਉਹਨਾਂ ਨੂੰ ਕਹੂੰਗਾ ਵੀ ਐਂਡ ਤੇ ਕੀ ਲਿਖਿਆ ਆਰਡਰ ਦੇ, ਇਹ ਵੀ ਕਾਈਂਡਲੀ ਮਜੀਠੀਆ ਸਾਹਿਬ ਪੜ੍ਹਨ ਤੇ ਸ਼੍ਰੋਮਣੀ ਅਕਾਲੀ ਦਲ ਪੜ੍ਹੇ। ਉਹ ਆਰਡਰ ਦੇ ਵਿੱਚ ਲਿਖਿਆ, "This has no bearing on the merits of the case." Case ਦੇ ਮੈਰਿਟ ਤੇ ਇਹਦਾ ਕੋਈ ਅਸਰ ਨਹੀਂ, ਇਹਦਾ ਕੋਈ ਪ੍ਰਭਾਵ ਨਹੀਂ। ਤੇ ਅਗਲੀ ਗੱਲ ਮੈਂ ਹੁਣ ਆਮ ਆਦਮੀ ਪਾਰਟੀ ਨੂੰ ਪੁੱਛੂੰਗਾ। ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਤਾਂ ਇਹ ਦੱਸ ਦੇ, ਇਹ ਆਸ਼ਵਾਸਨ ਦੇ ਦੇ, ਤੇ ਮੈਂ ਕਹੂੰਗਾ ਵੀ ਮੀਡੀਆ ਨੂੰ ਵੀ ਡਿਮਾਂਡ ਕਰਨੀ ਚਾਹੀਦੀ ਹੈ ਇਸ ਚੀਜ਼ ਦੀ ਵੀ ਆਪ ਸਰਕਾਰ ਆਸ਼ਵਾਸਨ ਦੇਵੇ, ਐਤਕੀ ਪਹਿਲਾਂ ਵਾਲੀ ਗਲਤੀ ਦੁਹਰਾਉਣਗੇ ਨਹੀਂ, ਮਾਫੀ ਮੰਗ ਕੇ ਗਰਾਊਂਡ ਛੱਡ ਕੇ ਚੌਂਕ ਦੇ ਉੱਤੋਂ ਦੀ 360 ਡਿਗਰੀ ਦਾ ਯੂ ਟਰਨ ਮਾਰ ਕੇ ਮੈਦਾਨ ਛੱਡਣਗੇ ਨਹੀਂ ਐਤਕੀ, ਜਿਵੇਂ ਪਹਿਲਾਂ ਕੇਜਰੀਵਾਲ ਸਾਹਿਬ ਨੇ ਮਾਫੀ ਮੰਗ ਕੇ ਛੱਡਿਆ ਸੀਗਾ। ਹਾਲਾਂਕਿ ਉਹਨਾਂ ਦੇ ਐਮਪੀ ਸੰਜੇ ਸਿੰਘ ਟਿਕੇ ਰਹੇ ਸੀ ਬਿਆਨ ਤੇ, ਉਹ ਅਟੂਟ ਰਹੇ, ਉਹ ਖੜੇ ਰਹੇ, ਲੇਕਿਨ ਜਿਨ੍ਹਾਂ ਦਾ ਅਹੁਦਾ ਵੱਡਾ, ਜਿਹੜੇ ਕੱਦ 'ਚ ਵੱਡੇ, ਕੇਜਰੀਵਾਲ ਸਾਹਿਬ ਸੀਐਮ ਨੇ, ਉਹ ਆਪਦੇ ਸਟੈਂਡ ਤੋਂ ਯੂ ਟਰਨ ਮਾਰ ਗਏ। ਹੁਣ ਜੇ ਉਹ ਕਹਿਣ ਵੀ ਜੀ ਅਸੀਂ ਦਿੱਲੀ ਚਲਾਉਣੀ ਹੈ ਜੀ, ਸਾਡੇ ਤੇ ਜ਼ਿੰਮੇਵਾਰੀਆਂ ਦਾ ਭਾਰ ਹੈ, ਉਹ ਤਾਂ ਬਿਆਨ ਦੇਣ ਤੋਂ ਪਹਿਲਾਂ ਵੀ ਪਤਾ ਸੀਗਾ, ਉਹਦੇ ਬਾਵਜੂਦ ਤੁਸੀਂ ਬਿਆਨ ਦਿੱਤਾ ਤੇ ਉਹਦੇ ਬਾਅਦ ਯੂ ਟਰਨ ਮਾਰਿਆ। ਦੂਜੀ ਗੱਲ, ਹੁਣ ਜ਼ਰੂਰੀ ਸਵਾਲ ਆਮ ਆਦਮੀ ਪਾਰਟੀ ਨੂੰ, 2 ਸਾਲ ਹੋਣ ਦੇ ਬਾਵਜੂਦ ਚਲਾਨ ਕਿਉਂ ਨਹੀਂ ਪੇਸ਼ ਹੋਇਆ? ਤੇ ਜਿਹੜੇ ਸੰਮਨ ਹੈਗੇ ਆ, ਜੇ ਇਨਵੈਸਟੀਗੇਸ਼ਨ ਦੇ ਵਿੱਚ ਮਜੀਠੀਆ ਸਾਹਿਬ ਦੀ ਜ਼ਰੂਰਤ ਸੀਗੀ ਤੇ ਸੰਮਨ ਤਾਂ ਬਹੁਤ ਪਹਿਲਾਂ ਆ ਜਾਣੇ ਚਾਹੀਦੇ ਸੀਗੇ। 2 ਸਾਲ ਦਾ ਡਿਲੇ ਸੰਮਨ ਦੇ ਵਿੱਚ ਵੀ ਕਿਉਂ ਹੈ, ਇਹ ਵੀ ਦੱਸ ਦੇਣ ਇਹ। ਤੀਜੀ ਗੱਲ ਜੋ ਆਮ ਆਦਮੀ ਪਾਰਟੀ ਨੂੰ ਦੱਸਣੀ ਚਾਹੀਦੀ ਹੈ, ਉਹ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਜਿਹੜਾ ਡਾਇਵਰਜਨਰੀ ਟੈਕਟਿਕ ਇਹਨਾਂ ਨੇ ਅਪਣਾ ਲਿਆ ਹੈ, ਜਿਹੜੀ ਡਾਇਵਰਜਨ ਪੋਲਿਟਿਕਸ ਇਹ ਕਰਦੇ ਹੈ, ਜਦੋਂ ਜਦੋਂ ਇਹਨਾਂ ਦਾ ਫੇਲਿਅਰ ਅੱਗੇ ਆਉਂਦਾ ਹੈ, ਉਦੋਂ ਉਦੋਂ ਕੋਈ ਨਾ ਕੋਈ ਐਸੀ ਖਬਰ ਚੱਲਦੀ ਹੈ, ਕੋਈ ਨਾ ਕੋਈ ਐਸਾ ਇਨਸੀਡੈਂਟ ਹੁੰਦਾ ਹੈ ਜਿਹਦੇ ਨਾਲ ਫੇਲਿਅਰ ਤੋਂ ਧਿਆਨ ਹਟ ਜਾਂਦਾ ਹੈ ਤੇ ਹੋਰ ਇਸ਼ੂ ਵੱਲ ਲੋਕਾਂ ਦਾ ਧਿਆਨ ਡਾਇਵਰਟ ਹੋ ਜਾਂਦਾ ਹੈ। ਇਹਦੇ ਪਿੱਛੇ ਕੀ ਕਾਰਨ ਹੈ? ਤੇ ਨਾਲੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਦੱਸੇ ਵੀ ਜਿਹੜੇ ਪਰਚੇ ਦੇ ਬੇਸਿਸ ਤੇ, ਜਿਹੜੇ ਪਰਚੇ ਕਰਕੇ ਤੁਸੀਂ ਅੱਜ ਸੰਮਨ ਭੇਜ ਪਾ ਰਹੇ ਹੋ, ਉਹੀ ਪਰਚੇ ਨੂੰ ਤੁਹਾਡੇ ਐਮਪੀ ਰਾਘਵ ਚੱਢਾ ਨੇ ਕਮਜ਼ੋਰ ਪਰਚਾ ਦੱਸਿਆ ਸੀਗਾ। ਸੋ ਕਹੋ, ਰਾਘਵ ਚੱਢਾ ਸਾਹਿਬ, ਤੁਸੀਂ ਤਾਂ ਗਲਤ ਕਿਹਾ ਸੀਗਾ, ਤੁਹਾਡਾ ਸਟੈਂਡ ਗਲਤ ਸੀਗਾ, ਨਹੀਂ ਕਹਿਣਾ ਚਾਹੀਦਾ ਸੀਗਾ, ਪਰਚਾ ਤਾਂ ਬਹੁਤ ਵਧੀਆ, ਤਾਂ ਹੀ ਅਸੀਂ ਸੰਮਨ ਭੇਜ ਪਾ ਰਹੇ ਹਾਂ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਆਮ ਆਦਮੀ ਪਾਰਟੀ ਨੂੰ ਮੇਰੇ ਇਹ ਸਵਾਲ ਹੈ, ਬੀਜੇਪੀ ਨੂੰ ਇਹ ਸਵਾਲ ਹੈ ਮੇਰਾ, ਕਿਉਂਕਿ ਕਮਲ ਜੀ, ਤੁਸੀਂ ਸਵਾਲ ਬੜਾ ਰੈਲੇਵੈਂਟ ਪੁੱਛਿਆ ਸੀਗਾ, ਮੈਂ ਤਾਂ ਦੱਸ ਰਿਹਾ। ਬੀਜੇਪੀ ਨੂੰ ਇਹ ਗੱਲ ਪੁੱਛੋ ਕਿ ਤੁਸੀਂ ਭਾਈਵਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦੋ ਟਰਮਸ ਲਈ, 10 ਸਾਲਾਂ ਲਈ, ਤੇ ਬੀਜੇਪੀ ਦਾ ਕੀ ਸਟੈਂਡ ਹੈ ਇਸ ਸੰਮਨ ਤੇ, ਐਫਆਈਆਰ ਤੇ? ਕੀ ਇਹਦੇ ਹੱਕ ਦੇ ਵਿੱਚ ਹੈ, ਕੀ ਇਹਦੇ ਖਿਲਾਫ ਹੈ? ਇਸ ਚੀਜ਼ ਤੇ ਸਪਸ਼ਟੀਕਰਨ ਭਾਰਤੀ ਜਨਤਾ ਪਾਰਟੀ ਤੋਂ ਜ਼ਰੂਰ ਲੈ ਲਿਓ।